ਚੀਜ਼ਾਂ ਨਾ।
ਬਹੁਤ ਇਕੱਠੇ ਕੰਮ ਕੀਤਾ ਰਾਜੇ, ਬਹੁਤ ਇਕੱਠੇ ਕੰਮ ਕੀਤਾ, ਬਟ ਨਾਲ ਦੇ ਕਲਾਕਾਰ ਸਾਥੀ ਦਾ, ਕੋ ਐਕਟਰ ਦਾ, ਇੰਨਾ ਸੁਪਰ ਸਟਾਰ ਦਾ, ਦੇਖੋ ਪੰਜਾਬੀ ਇੰਡਸਟਰੀ ਨੂੰ ਬਹੁਤ ਕੁਛ ਦਿੱਤਾ ਉਹਨਾਂ ਨੇ, ਪੰਜਾਬੀ ਇੰਡਸਟਰੀ ਨੂੰ ਉਹਨਾਂ ਨੇ ਸਿਖਰਾਂ ਤੱਕ ਲੈ ਕੇ ਗਏ ਉਹ, ਤੇ ਇੱਕ ਨਵੀਂ ਦਿਸ਼ਾ ਦਿੱਤੀ ਪੰਜਾਬੀ ਇੰਡਸਟਰੀ ਨੂੰ।
ਜੀ। ਹੂੰ।
ਬਟ ਉਹਨਾਂ ਦਾ ਜਾਣਾ ਤਾਂ ਇੱਕ ਬਹੁਤ ਵੱਡਾ ਘਾਟਾ ਹੈ, ਬਹੁਤ ਹੀ ਵੱਡਾ ਘਾਟਾ।
ਅਚਾਨਕ ਜਦੋਂ ਖ਼ਬਰ ਮਿਲੀ ਰੂਪੀ ਜੀ, ਅਚਾਨਕ ਜਦੋਂ ਖ਼ਬਰ ਮਿਲੀ ਕਿ ਵੀ ਐਵੇਂ ਹੋ ਗਿਆ, ਤੁਹਾਨੂੰ ਕੀ ਲੱਗਿਆ ਵੀ ਇਹ ਫੇਕ ਆ? ਕਿਵੇਂ ਮਹਿਸੂਸ ਹੋਇਆ ਵੀ ਨਹੀਂ ਐਵੇਂ ਨਹੀਂ ਹੋ ਸਕਦਾ? ਕੀ ਮਹਿਸੂਸ ਹੋਇਆ ਜਦੋਂ ਪਹਿਲੀ ਵਾਰ ਪਤਾ ਲੱਗਿਆ ਵੀ ਸਵੇਰੇ ਕਿ ਉਹਨਾਂ ਦੀ ਉਹਨਾਂ ਦਾ ਦੇਹਾਂਤ ਹੋ ਗਿਆ?
ਦੇਖੋ ਰਾਜੇ, ਬਿਮਾਰ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਉਹ ਬਹੁਤ ਜ਼ਿਆਦਾ ਬਿਮਾਰ ਸੀਗੇ।
ਜੀ।
ਮੈਨੂੰ ਮੈਨੂੰ ਮਤਲਬ ਯਕੀਨ ਨਹੀਂ ਆਇਆ, ਕਿਉਂਕਿ ਉਹ ਬੰਦਾ ਇੱਦਾਂ ਦੇ ਇਨਸਾਨ ਸੀਗੇ ਉਹ, ਕਿ ਉਹ ਹੁੰਦੀ ਸੀ ਜਾਂ ਕੋਈ ਟੈਨਸ਼ਨ, ਉਹਨੂੰ ਚੁਟਕੀਆਂ ਚੜਾ ਦਿੰਦੇ ਸੀ।
ਹੂੰ। ਜੀ।
ਉਹਨਾਂ ਦਾ ਔਰਾ ਇਹੋ ਜਿਹਾ ਸੀ, ਜਦੋਂ ਉਹ ਆ ਜਾਂਦੇ ਸੀ ਨਾ, ਉਦੋਂ ਚਾਰੇ ਪਾਸੇ ਹਾਸੇ ਖੇੜੇ ਖੁਸ਼ੀਆਂ ਆ ਜਾਂਦੀਆਂ ਸੀ, ਔਰ ਲੱਗਦਾ ਹੀ ਨਹੀਂ ਸੀ ਬੰਦਾ ਵੀ ਇੱਦਾਂ ਹੈ ਨਾ ਇਹ ਇਹਨਾਂ ਹਾਲਾਤਾਂ ਤੋਂ ਹਾਰ ਜੂਗਾ, ਹੈ ਨਾ, ਲੱਗਦੇ ਨਹੀਂ ਸੀਗੇ ਐਂ ਲੱਗ।
ਹੂੰ। ਹੂੰ। ਜੀ ਜੀ ਜਦੋਂ ਜੀ ਜਦੋਂ ਸੈੱਟ 'ਤੇ ਕੰਮ ਕਰਨ ਆਉਂਦੇ, ਜਿਵੇਂ ਤੁਸੀਂ ਕਿਹਾ ਕਿ ਖੁ ਖੁਸ਼ੀਆਂ ਹੀ ਖੁਸ਼ੀਆਂ ਚਾਰੇ ਪਾਸੇ ਹੋ ਜਾਂਦੀਆਂ ਸੀ, ਜਿਵੇਂ ਉਹ ਜਿਵੇਂ ਜਿਵੇਂ ਉਹਨਾਂ ਦਾ ਕਿਰਦਾਰ ਹੁੰਦਾ ਸੀ ਜਦੋਂ ਉਹ ਸੈੱਟ 'ਤੇ ਹੁੰਦੇ ਸੀ, ਕਿ ਉਵੇਂ ਹੀ ਹਸੀ ਮਜ਼ਾਕ ਕਰਦੇ ਸੀ ਜਾਂ ਫਿਰ ਤੁਹਾਡੇ ਨਾਲ ਕਦੇ ਕੋਈ ਪ੍ਰੈਂਕ ਵਗੈਰਾ ਕੀਤਾ ਉਹਨਾਂ ਨੇ ਐਵੇਂ ਉੱਥੇ ਸੈੱਟ 'ਤੇ?
ਹਾਂ ਬਿਲਕੁਲ। ਨਹੀਂ ਨਹੀਂ, ਮਤਲਬ ਸੀ ਤਾਂ ਉਹਨਾਂ ਦਾ ਸੁਭਾਅ ਜੋਲੀ ਜਿਹਾ ਹੀ, ਹਰ ਵੇਲੇ ਮਜ਼ਾਕ ਕਰਦੇ ਰਹਿੰਦੇ ਸੀ, ਖੁਸ਼ ਹੁੰਦੇ ਰਹਿੰਦੇ ਸੀ, ਚੁਟਕਲੇ ਸੁਣਾਉਂਦੇ ਰਹਿੰਦੇ ਸੀ।
ਹੂੰ। ਹੂੰ।
ਮਤਲਬ ਉਹਨਾਂ ਦੇ ਹੁੰਦੇ ਉਦਾਸ ਮਾਹੌਲ ਜਾਂ ਚੁੱਪ ਚਾਪ, ਇੱਦਾਂ ਦਾ ਮਾਹੌਲ ਤਾਂ ਆਪਾਂ ਮਤਲਬ ਸੋਚ ਵੀ ਨਹੀਂ ਸਕਦੇ, ਹੈ ਨਾ।
ਹੂੰ।
ਅਤੇ ਬਟ ਉਹ ਬਹੁਤ ਰਿਸਪੈਕਟ ਕਰਦੇ ਸੀ, ਬਹੁਤ ਰਿਸਪੈਕਟ ਕਰਦੇ ਸੀ।
ਹੂੰ।
ਮੈਨੂੰ ਤਾਂ ਬਹੁਤ ਚੰਗਾ ਲੱਗਦਾ ਸੀ ਜਦੋਂ ਮੈਨੂੰ ਭੈਣ ਜੀ ਕਹਿ ਕੇ ਬੁਲਾਉਂਦੇ ਸੀ, ਬਹੁਤ ਜ਼ਿਆਦਾ ਚੰਗਾ ਲੱਗਦਾ ਸੀ।
ਜੀ।
ਬਟ ਉਹਨਾਂ ਦਾ ਜਾਣਾ, ਮੈਂ ਸੱਚੀ ਕਹਿੰਦੀ ਹਾਂ, ਜਦੋਂ ਅਸੀਂ ਕੈਰੀ ਔਨ ਜੱਟੀ ਫਿਲਮ ਦਾ ਸ਼ੂਟ ਕਰ ਰਹੇ ਸੀ ਨਾ, ਉਹ ਕੈਨੇਡਾ ਤੋਂ ਆਏ ਸੀ, ਸਿੱਧਾ ਇੰਗਲੈਂਡ ਆਏ ਸੀ, ਇੰਗਲੈਂਡ ਸ਼ੂਟ ਸੀ।
ਹੂੰ। ਜੀ।
ਉਹਨਾਂ ਦੇ ਪਿੱਛੇ ਮਦਰ ਇੱਥੇ ਲੁਧਿਆਣੇ ਬਹੁਤ ਜ਼ਿਆਦਾ ਸਿੱਕ ਹੋ ਗਏ, ਮਤਲਬ ਉਹ ਇੰਨੇ ਕੁ ਜ਼ਿਆਦਾ ਬਿਮਾਰ ਹੋ ਗਿਆ, ਐਂ ਲੱਗਦਾ ਸੀ ਵੀ ਪਤਾ ਨਹੀਂ ਬਚਣਗੇ ਕਿ ਨਹੀਂ ਬਚਣਗੇ।
ਹੂੰ। ਜੀ।
ਉਹ ਇੰਨੀ ਕੁ ਜਣੀ ਉਹਨਾਂ ਦੀ ਚਿੰਤਾ 'ਚ ਹੁੰਦੇ ਸੀ ਨਾ, ਰੋਜ਼ ਸੁਨੀਤ ਜੀ ਨੂੰ ਕਹਿੰਦੇ ਸੀ ਵੀ ਮੈਨੂੰ ਭੇਜੋ, ਮੈਨੂੰ ਭੇਜੋ, ਮੈਂ ਦੁਬਾਰਾ ਆ ਜਾਊਂਗਾ, ਵੀ ਮੇਰੇ ਮਦਰ ਬਹੁਤ ਬਿਮਾਰ ਨੇ, ਵੀ ਮੈਂ ਮੈਂ ਜਾਣਾ ਹੈ।
ਹੂੰ। ਹੂੰ। ਹੂੰ।
ਬਟ ਮਤਲਬ ਉਹ ਕੰਮ ਪੂਰਾ ਕਰਕੇ, ਕਿਉਂਕਿ ਤੁਹਾਨੂੰ ਪਤਾ ਫਿਰ ਇਹ ਕੋਈ ਸਰਕਾਰੀ ਕੰਮ ਤਾਂ ਹੁੰਦਾ ਨਹੀਂ ਵੀ ਛੁੱਟੀ ਮਿਲ ਜੂਗੀ, ਹੈ ਨਾ।
ਜੀ ਜੀ।
ਕੰਮ ਪੂਰਾ ਉਹਨਾਂ ਦਾ ਜਿੰਨੀ ਛੇਤੀ ਹੋ ਸਕਦਾ ਸੀ ਸੁਨੀਤ ਜੀ ਨੇ ਕੀਤਾ, ਉਹ ਵਾਪਸ ਆਏ।
ਹੂੰ।
ਦੇਖੋ ਮਦਰ ਉਹਨਾਂ ਦੇ ਫਿਰ ਠੀਕ ਹੋ ਗਏ, ਇਹਨਾਂ ਦਾ ਤਾਂ ਪਤਾ ਹੀ ਨਹੀਂ ਸੀ ਵੀ ਇਹ ਇੱਦਾਂ ਚਲੇ ਜਾਣਗੇ, ਹੈ ਨਾ।
ਹੂੰ। ਬਿਲਕੁਲ, ਹਜੇ ਵੀ ਇਹ ਲੱਗ ਰਿਹਾ ਵੀ ਰੂਪੀ ਜੀ ਵੀ ਥੋੜੇ ਟਾਈਮ ਦੇ ਵਿੱਚ ਖ਼ਬਰ ਆਏਗੀ ਕਿ ਵੀ ਨਹੀਂ ਇਹ ਤਾਂ ਫੇਕ ਖ਼ਬਰ ਸੀ, ਐਵੇਂ ਲੱਗ ਰਿਹਾ ਹੈ ਕਿਸੇ ਨੂੰ ਮਹਿਸੂਸ ਕਿਸੇ ਨੂੰ।
ਹਾਏ ਨਹੀਂ, ਮੈਨੂੰ ਮੈਨੂੰ ਐਂ ਲੱਗਦਾ ਵੀ ਜਿਵੇਂ ਉਹ ਮਜ਼ਾਕ ਕਰਦੇ ਹੁੰਦੇ ਸੀ ਨਾ, ਮਖੌਲ ਕਰਦੇ ਵੀ, ਹੁਣ ਮਜ਼ਾਕ ਕਰ ਰਹੇ ਆ ਸਾਰਿਆਂ ਨਾਲ, ਉਹ ਮਜ਼ਾਕ ਕਰ ਰਹੇ ਸੱਚੀ।
ਜੀ। ਹੂੰ। ਉਹੀ ਕਿ ਵੀ ਜੀ। ਜੀ।
ਬਟ ਸੱਚਾਈ ਤਾਂ ਸੱਚਾਈ ਹੈ ਰਾਜੇ, ਹੈ ਨਾ।
ਜੀ, ਕੀ ਲੱਗਦਾ ਕਿ ਜਿਹੜੀ ਜਿਹੜਾ ਪੰਜਾਬੀ ਇੰਡਸਟਰੀ ਨੂੰ ਘਾਟਾ ਪਿਆ ਇਹ ਤਾਂ ਕਦੇ ਪੂਰਾ ਨਹੀਂ ਹੋ ਸਕਦਾ, ਪਰ ਉਹਨਾਂ ਤੋਂ ਬਿਨਾਂ ਫਿਲਮਾਂ ਕਹਿੰਦੇ ਵੀ ਸੋਚ ਵੀ ਨਹੀਂ ਸਕਦੇ।
ਨਹੀਂ
ਸਾਰੇ ਕਹਿ ਰਹੇ ਕਿ ਉਹਨਾਂ ਤੋਂ ਬਿਨਾਂ ਫਿਲਮਾਂ ਸੋਚ ਵੀ ਨਹੀਂ ਸਕਦੇ ਪੰਜਾਬੀ ਇੰਡਸਟਰੀ ਦੀਆਂ, ਕਿਉਂਕਿ ਉਹ ਕਿਸੇ ਫਿਲਮ 'ਚ ਨਾ ਹੋਣ ਇਹ ਹੋ ਨਹੀਂ ਸਕਦਾ।
ਨਹੀਂ
ਉਹਨਾਂ ਦਾ ਕਿਰਦਾਰ ਭਾਵੇਂ ਛੋਟਾ ਹੋਵੇ, ਵੱਡਾ ਹੋਵੇ, ਉਹ ਹਰ ਇੱਕ ਫਿਲਮ ਦੇ ਵਿੱਚ ਉਹਨਾਂ ਦਾ ਕਿਰਦਾਰ ਸੀ।
ਹੋ ਨਹੀਂ
ਕੀ ਲੱਗਦਾ ਕਿ ਹੁਣ ਥੋੜ੍ਹੀਆਂ ਬੇਰੰਗ ਜਿਹੀਆਂ ਹੋ ਜਾਣਗੀਆਂ ਉਹ ਮੂਵੀਜ਼?
ਬਿਲ ਦੇਖੋ ਜੀ, ਇੱਕ ਵਾਰੀ ਤਾਂ ਐਂ ਲੱਗਦਾ ਦੁਨੀਆ ਹੀ ਬੇਰੰਗ ਹੋ ਗਈ ਹੈ ਨਾ।
ਹੂੰ
ਸੱਚੀ ਇੱਦਾਂ ਲੱਗਦਾ ਵੀ ਮੈਂ ਇੱਕ ਬਹੁਤ ਹੀ ਮਤਲਬ ਇੱਦਾਂ ਦੇ ਇਨਸਾਨ ਦਾ ਚਲੇ ਜਾਣਾ ਬਹੁਤ ਵੱਡਾ ਇੰਡਸਟਰੀ ਲਈ ਘਾਟਾ। ਇਸ ਤਰ੍ਹਾਂ ਲੱਗਦਾ ਵੀ ਹਾਏ ਹਾਏ ਵੀ ਹੁਣ ਕਿਵੇਂ ਹੋਊਗਾ, ਕਿਵੇਂ ਕਿਵੇਂ ਫਿਲਮਾਂ ਬਣਨਗੀਆਂ, ਕਿਉਂਕਿ ਮੈਨੂੰ ਐਂ ਲੱਗਦਾ ਵੀ ਭੱਲਾ ਜੀ ਦਾ ਬਦਲ ਹੈ ਨਹੀਂ, ਹੈ ਨਾ।
ਹੂੰ ਜੀ।
ਜੋ ਕੰਮ ਉਹਨਾਂ ਨੇ ਕਰਨਾ ਉਹ ਉਹਨਾਂ ਨੇ ਹੀ ਕਰਨਾ, ਲੋਕਾਂ ਦੇ ਦਿਲਾਂ 'ਚ ਵੱਸ ਗਏ ਸੀ ਉਹ।
ਜੀ।
ਅਤੇ ਬਟ ਉਹੀ ਗੱਲ ਹੈ ਵੀ ਇਹ ਟਾਈਮ ਹੈ, ਟਾਈਮ ਹੈ, ਇਹ ਇਹ ਰੁਕਿਆ ਨਹੀਂ, ਜਿਹੜਾ ਚਲਿਆ ਗਿਆ ਰਾਜੇ ਉਹਨਾਂ ਨੇ ਆਉਣਾ ਨਹੀਂ।
ਹੂੰ
ਬਟ ਭੱਲਾ ਜੀ ਹਮੇਸ਼ਾ ਅਮਰ ਨੇ, ਅਮਰ ਨੇ, ਉਹ ਸਦਾ ਸਾਡੇ ਸਾਰਿਆਂ ਦੇ ਦਿਲਾਂ 'ਚ ਵੱਸਦੇ ਰਹਿਣਗੇ ਅਤੇ ਸੱਚੇ ਪਾਤਸ਼ਾਹ ਉਹਨਾਂ ਦੀ ਰੂਹ ਨੂੰ ਸ਼ਾਂਤੀ ਦੇਵੇ।
ਜੀ
ਬਟ ਮੈਨੂੰ ਹਾਲੇ ਵੀ ਯਕੀਨ ਨਹੀਂ ਹੈਗਾ ਵੀ ਉਹ ਚਲੇ ਗਏ, ਸੱਚੀ ਜੀ, ਮੈਨੂੰ ਹਾਲੇ ਵੀ ਯਕੀਨ ਨਹੀਂ।
ਜੀ ਵੀ ਜੀ ਰੁਪਿੰਦਰ ਜੀ, ਇਸ ਘੜੀ ਦੇ ਵਿੱਚ ਹਰ ਕੋਈ ਦੁੱਖ ਦੇ ਵਿੱਚ ਆ, ਗਮ ਦੇ ਵਿੱਚ ਆ, ਕਿਉਂਕਿ ਕਿਸੇ ਨੂੰ ਵੀ ਯਕੀਨ ਨਹੀਂ ਹੋ ਰਿਹਾ। ਸਾਨੂੰ ਜਦੋਂ ਖਬਰ ਮਿਲੀ ਸਵੇਰੇ, ਸਾਨੂੰ ਖੁਦ ਯਕੀਨ ਨਹੀਂ ਹੋਇਆ। ਸਭ ਤੋਂ ਪਹਿਲਾਂ ਮੈਂ ਇਹੀ ਰਿਐਕਟ ਕੀਤਾ, ਮੈਂ ਕਿਹਾ ਇਹ ਹੋ ਨਹੀਂ ਸਕਦਾ, ਮੈਂ ਕਿਹਾ ਉਹ ਤਾਂ ਬਿਲਕੁਲ ਫਿਟ ਸੀਗੇ, ਠੀਕ ਲੱਗਦੇ ਸੀਗੇ, ਹਜੇ ਐਕਟਿਵ ਸੀਗੇ। ਲਾਸਟ ਪੋਸਟ ਉਹਨਾਂ ਨੇ ਇਹ ਵੀਹ ਤਰੀਕ ਨੂੰ ਹੀ ਪਾਈ ਆ, ਵੀ ਹੋ ਹੀ ਨਹੀਂ ਸਕਦਾ। ਹਰ ਕੋਈ ਉਹਨਾਂ ਦੀ ਤਸਵੀਰ ਦੇ ਨੀਚੇ ਜਦੋਂ ਅਸੀਂ ਪੋਸਟ ਵੀ ਪਾ ਰਹੇ ਹਾਂ ਕੋਈ, ਤਾਂ ਉਹਦੇ ਨੀਚੇ ਇਹੀ ਆ ਰਿਹਾ ਕਿ ਹੋ ਨਹੀਂ ਸਕਦਾ, ਉਹ ਇਸ ਦੁਨੀਆ ਨੂੰ ਤੋਂ ਜਾ ਨਹੀਂ ਸਕਦੇ।
ਉਹ
ਪਰ ਇਸ ਸੱਚਾਈ ਨੂੰ ਅਸੀਂ ਬਦਲ ਵੀ ਨਹੀਂ ਸਕਦੇ।
ਆਪਾਂ ਸੱਚਾਈ ਨੂੰ, ਕਿਉਂਕਿ ਇਹ ਅਟਲ ਸੱਚਾਈ ਹੈ, ਇੱਕ ਅਜਿਹੀ ਕੌੜੀ ਸੱਚਾਈ ਹੈ ਜਿਹੜੀ ਸਾਨੂੰ ਮਤਲਬ ਮੰਨਣੀ ਪੈਣੀ ਹੈ, ਹੈ ਨਾ, ਮੰਨਣੀ ਪੈਣੀ ਹੈ ਸਾਨੂੰ।
ਜੀ।
ਬਟ ਬਟ ਉਹ ਕੱਟ ਕਿਤੇ ਨਹੀਂ ਗਏ, ਉਹ ਸਾਡੇ ਵਿੱਚ ਹੀ ਨੇ, ਉਹ ਹਮੇਸ਼ਾ ਫਿਲਮਾਂ ਦੇ ਜ਼ਰੀਏ, ਹੈ ਨਾ, ਜੋ ਉਹਨਾਂ ਦਾ ਇੰਨਾ ਕੰਮ, ਉਹ ਇੰਨਾ ਕੁਛ ਦੇ ਗਏ ਸਾਡੀ ਇੰਡਸਟਰੀ ਨੂੰ, ਉਹਨਾਂ ਦੇ ਜ਼ਰੀਏ ਉਹ ਹਮੇਸ਼ਾ ਜਿਉਂਦੇ ਰਹਿਣਗੇ, ਸਾਡੇ ਦਿਲਾਂ 'ਚ ਸਾਰਿਆਂ ਦੇ 'ਚ ਹਮੇਸ਼ਾ ਵੱਸਦੇ ਰਹਿਣਗੇ।
ਜੀ ਜੀ ਹੂੰ
ਸੱਚੇ ਪਾਤਸ਼ਾਹ ਉਹਨਾਂ ਦੀ ਰੂਹ ਨੂੰ ਸ਼ਾਂਤੀ ਦੇਵੇ, ਬਸ
ਜੀ ਜੀ ਰੁਪਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ, ਜਾਣਕਾਰੀ ਦੇਣ ਦੇ ਲਈ।
ਇਸ ਤੋਂ ਵੱਧ ਕੀ ਬੋਲ ਸਕਦੀ ਹਾਂ। ਓਕੇ।